ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਲੋਕ ਪੱਖੀ ਬਜਟ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਲੋਕ ਪੱਖੀ ਬਜਟ ਪੇਸ਼ ਕੀਤਾ ਆ, ਇਹ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ। ਪਹਿਲਾਂ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੇ ਬਿੱਲਾਂ ਵੱਲੋਂ ਹਰ ਘਰ ਨੂੰ, ਹਰ ਵਰਗ ਨੂੰ ਰਾਹਤ ਦਿੱਤੀ। ਅੱਜ ਹਰ ਵਰਗ, ਹਰ ਘਰ ਨੂੰ ਹੈਲਥ ਸੁਵਿਧਾ ਦੇ ਵਿੱਚ ਰਾਹਤ ਦਿੱਤੀ ਆ ਔਰ ਹਰ ਘਰ ਦੇ, ਹਰ ਵਰਗ ਦੇ ਲੋਕਾਂ ਲਈ 10 ਲੱਖ ਰੁਪਈਆ ਹੈਲਥ ਬੀਮਾ ਜਿਹੜਾ ਆ, ਅੱਜ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ। ਔਰ ਚਾਹੇ ਕੋਈ ਗਰੀਬ ਹੋਵੇ, ਚਾਹੇ ਅਮੀਰ ਹੋਵੇ, ਇਸ ਸਕੀਮ ਦੇ ਵਿੱਚ ਸਾਰੇ ਹੀ ਲੋਕ ਆਉਣਗੇ। ਇਹ ਬਹੁਤ ਵੱਡੀ ਗੱਲ ਆ। ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ ਸੀ, ਉਹਨੂੰ ਹੁਣ ਬੁਰ ਪੈਣ ਲੱਗ ਪਿਆ। ਪੰਜਾਬ ਦੇ ਵਿੱਚ ਡਿਵੈਲਪਮੈਂਟ ਸਿਖਰਾਂ ਤੇ ਆ। ਜੇ ਨਸ਼ਿਆਂ ਦੀ ਗੱਲ ਕਰੀਏ ਤਾਂ ਜਿਹੜੇ ਪਿਛਲੇ ਦਿਨੀਂ ਇਹਨਾਂ ਨੇ ਨਸ਼ਿਆਂ ਤੇ ਸਖਤੀ ਕਰਕੇ ਉਹਨਾਂ ਨਸ਼ਾ ਦੇ ਸੌਦਾਗਰਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ, ਉਹਨਾਂ ਦੇ ਘਰ ਸੀਲ ਕੀਤੇ ਆ, ਇਹ ਵੀ ਇੱਕ ਸਰਾਹਨਾਯੋਗ ਕੰਮ ਹੈ। ਇਸ ਲਈ ਮੈਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਜੀ ਦਾ ਵੀ ਜਿਸ ਲਹਿ ਤੇ ਉਹ ਚੱਲੇ ਆ, ਆਉਣ ਵਾਲਾ ਜਿਹੜਾ ਟਾਈਮ ਆ, ਉਹ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਟਾਈਮ ਹੋਊਗਾ ਔਰ 2027 ਦੇ ਵਿੱਚ ਦੁਬਾਰਾ ਪੰਜਾਬ ਦੇ ਲੋਕ aam aadmi party ਦੀ ਸਰਕਾਰ ਬਣਾਉਣਗੇ, ਕਿਉਂਕਿ aam aadmi party ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰ ਵਰਗ ਦਾ ਬਾਰੇ ਸੋਚਿਆ ਆ। ਔਰ ਇਹ ਇੱਕ ਵੱਡੀ ਮਿਸਾਲ ਆ ਕਿ ਮੈਂ ਤਾਂ ਧੰਨਵਾਦੀ ਪਹਿਲਾਂ ਹੀ ਆ ਕਿ nawanshahr ਇਲਾਕੇ ਦੇ ਵਿੱਚ ਇੱਕ 298 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਮੈਡੀਕਲ ਕਾਲਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ 23 ਮਾਰਚ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਉਦਘਾਟਨ ਕੀਤਾ ਆ। ਅਸੀਂ ਤਾਂ ਪਹਿਲਾਂ ਹੀ nawanshahr ਵਾਸੀ ਇਹਨਾਂ ਦੇ ਰਿਣੀ ਆ, ਪਰ ਆ ਪੰਜਾਬ ਦਾ ਬਜਟ ਪੇਸ਼ ਕਰਕੇ ਇੱਕ ਵੱਡੀ ਮਿਸਾਲ ਪੈਦਾ ਕੀਤੀ ਆ, ਜਿਹੜੀ ਕਿ ਹਰ ਵਰਗ ਨੂੰ ਰਾਹਤ ਮਿਲੂਗੀ, ਚਾਹੇ ਪਿੰਡ ਹੋਣ, ਚਾਹੇ ਸ਼ਹਿਰ ਹੋਣ, ਚਾਹੇ ਐਜੂਕੇਸ਼ਨ ਹੋਵੇ। ਪਹਿਲੀ ਵਾਰੀ, ਪਹਿਲੀਆਂ ਸਰਕਾਰਾਂ ਦੇ ਵੀ ਬਜਟ ਦੇਖ ਲਓ, ਕਦੀ ਵੀ ਐਜੂਕੇਸ਼ਨ ਔਰ ਹੈਲਥ ਤੇ ਐਡਾ ਵੱਡਾ ਬਜਟ ਨਹੀਂ ਰੱਖਿਆ ਜਾਂਦਾ ਸੀ, ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੱਖਿਆ। ਧੰਨਵਾਦ, ਜੈ ਹਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਲੋਕ ਪੱਖੀ ਬਜਟ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਲੋਕ ਪੱਖੀ ਬਜਟ ਪੇਸ਼ ਕੀਤਾ ਆ, ਇਹ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ। ਪਹਿਲਾਂ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੇ ਬਿੱਲਾਂ ਵੱਲੋਂ ਹਰ ਘਰ ਨੂੰ, ਹਰ ਵਰਗ ਨੂੰ ਰਾਹਤ ਦਿੱਤੀ। ਅੱਜ ਹਰ ਵਰਗ, ਹਰ ਘਰ ਨੂੰ ਹੈਲਥ ਸੁਵਿਧਾ ਦੇ ਵਿੱਚ ਰਾਹਤ ਦਿੱਤੀ ਆ ਔਰ ਹਰ ਘਰ ਦੇ, ਹਰ ਵਰਗ ਦੇ ਲੋਕਾਂ ਲਈ 10 ਲੱਖ ਰੁਪਈਆ ਹੈਲਥ ਬੀਮਾ ਜਿਹੜਾ ਆ, ਅੱਜ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ।
ਔਰ ਚਾਹੇ ਕੋਈ ਗਰੀਬ ਹੋਵੇ, ਚਾਹੇ ਅਮੀਰ ਹੋਵੇ, ਇਸ ਸਕੀਮ ਦੇ ਵਿੱਚ ਸਾਰੇ ਹੀ ਲੋਕ ਆਉਣਗੇ। ਇਹ ਬਹੁਤ ਵੱਡੀ ਗੱਲ ਆ। ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ ਸੀ, ਉਹਨੂੰ ਹੁਣ ਬੁਰ ਪੈਣ ਲੱਗ ਪਿਆ। ਪੰਜਾਬ ਦੇ ਵਿੱਚ ਡਿਵੈਲਪਮੈਂਟ ਸਿਖਰਾਂ ਤੇ ਆ। ਜੇ ਨਸ਼ਿਆਂ ਦੀ ਗੱਲ ਕਰੀਏ ਤਾਂ ਜਿਹੜੇ ਪਿਛਲੇ ਦਿਨੀ ਇਹਨਾਂ ਨੇ ਨਸ਼ਿਆਂ ਤੇ ਸਖਤੀ ਕਰਕੇ ਉਹਨਾਂ ਨਸ਼ਾ ਦੇ ਸੌਦਾਗਰਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ, ਉਹਨਾਂ ਦੇ ਘਰ ਸੀਲ ਕੀਤੇ ਆ, ਇਹ ਵੀ ਇੱਕ ਸਰਾਹਨਾਯੋਗ ਕੰਮ ਹੈ। ਇਸ ਲਈ ਮੈਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਜੀ ਦਾ ਵੀ ਜਿਸ ਲਹਿ ਤੇ ਉਹ ਚੱਲੇ ਆ, ਆਉਣ ਵਾਲਾ ਜਿਹੜਾ ਟਾਈਮ ਆ ਉਹ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਟਾਈਮ ਹੋਊਗਾ ਔਰ 2027 ਦੇ ਵਿੱਚ ਦੁਬਾਰਾ ਪੰਜਾਬ ਦੇ ਲੋਕ aam aadmi parti ਦੀ ਸਰਕਾਰ ਬਣਾਉਣਗੇ, ਕਿਉਂਕਿ aam aadmi parti ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰ ਵਰਗ ਦਾ ਬਾਰੇ ਸੋਚਿਆ ਆ। ਔਰ ਇਹ ਇੱਕ ਵੱਡੀ ਮਿਸਾਲ ਆ ਕਿ ਮੈਂ ਤਾਂ ਧੰਨਵਾਦੀ ਪਹਿਲਾਂ ਹੀ ਆ ਕਿ nawanshahr ਇਲਾਕੇ ਦੇ ਵਿੱਚ ਇੱਕ 298 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਮੈਡੀਕਲ ਕਾਲਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਨਾਂ ਤੇ 23 ਮਾਰਚ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਉਦਘਾਟਨ ਕੀਤਾ ਆ। ਅਸੀਂ ਤਾਂ ਪਹਿਲਾਂ ਹੀ nawanshahr ਵਾਸੀ ਇਹਨਾਂ ਦੇ ਰਿਣੀ ਆ, ਪਰ ਆਹ ਪੰਜਾਬ ਦਾ ਬਜਟ ਪੇਸ਼ ਕਰਕੇ ਇੱਕ ਵੱਡੀ ਮਿਸਾਲ ਪੈਦਾ ਕੀਤੀ ਆ, ਜਿਹੜੀ ਕਿ ਹਰ ਵਰਗ ਨੂੰ ਰਾਹਤ ਮਿਲੂਗੀ, ਚਾਹੇ ਪਿੰਡ ਹੋਣ, ਚਾਹੇ ਸ਼ਹਿਰ ਹੋਣ, ਚਾਹੇ ਐਜੂਕੇਸ਼ਨ ਹੋਵੇ। ਪਹਿਲੀ ਵਾਰੀ, ਪਹਿਲੀਆਂ ਸਰਕਾਰਾਂ ਦੇ ਵੀ ਬਜਟ ਦੇਖ ਲਓ, ਕਦੀ ਵੀ ਐਜੂਕੇਸ਼ਨ ਔਰ ਹੈਲਥ ਤੇ ਐਡਾ ਵੱਡਾ ਬਜਟ ਨਹੀਂ ਰੱਖਿਆ ਜਾਂਦਾ ਸੀ, ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੱਖਿਆ। ਧੰਨਵਾਦ, ਜੈ ਹਿੰਦ।